ਵਾਹਿਗੁਰੂ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਮਾੜੀ ਮੰਡੀ ਨਾਲੋਂ ਜ਼ਿਆਦੇ ਵਹਿੜਾਂ ਇਹ ਮੁੰਡੇ ਦੇ ਘਰੇ ਸੇਲ ਲਈ ਅਵੇਲੇਬਲ ਖੜੀਆਂ। ਜਿਹੜਾ ਵੀ ਰੰਗ ਰੂਪ ਪ੍ਰਿੰਟ ਚਾਹੀਦਾ ਤੁਹਾਨੂੰ, ਉਹੀ ਵੰਨਗੀ ਮਿਲ ਜੂ। ਜਰਸੀ ਵੀ ਮਿਲ ਜੂ, ਅਮਰੀਕਨ ਵੀ ਮਿਲ ਜੂ, ਫੁੱਲ ਕੁਆਲਿਟੀ ਵਾਲੀ ਸੂਈ ਸਵਾਈ ਵੀ ਮਿਲ ਜੂ, ਗੱਭਣ ਵੀ ਮਿਲ ਜੂ, ਕ੍ਰਾਸ ਵੀ ਮਿਲ ਜੂ। ਗੱਲ ਮੁੱਕਦੀ ਆ ਕਿ ਸਾਰਾ ਕੁਝ ਹੀ ਮਿਲ ਜੂ। ਲੈਣ ਵਾਲਾ ਹੋਵੇ ਸਹੀ ਬੰਦਾ, ਗੁਰਦਿੱਤ ਦੇ ਘਰੇ ਆ ਜੇ, ਦੇ ਕੇ ਤੋਰੂਗਾ। ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਕੱਲਾ ਕੱਲਾ ਜਾਨਵਰ ਤੋਰ ਤੋਰ ਵਿਖਾ ਦਿਆਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜਿਆਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦੇ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਇਹ ਤੋਂ ਹੀ ਕਰ ਸ਼ੁਰੂ।
ਹਾਂਜੀ।
ਦੱਸ ਇਹਦੇ ਬਾਰੇ।
ਇਹ ਪਹਿਲੇ ਨੰਬਰ ਤੇ ਜਰਸੀ ਕ੍ਰੋਸ ਵੈੜ ਆਈ।
ਪਹਿਲੇ ਨੰਬਰ ਤੇ ਜਰਸੀ ਕ੍ਰਾਸ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ?
ਇਹ ਦੁੱਧ ਦਊਗੀ ਵੀਰੇ ਵੀਹ ਲੀਟਰ।
ਵੀਹ ਲੀਟਰ।
ਪਹਿਲੇ ਸੂਆ ਦਿੱਤਾ ਹੈ।
ਸਮਾਂ
ਸਵਾ ਨੂੰ ਸੂਏ ਸੱਤ ਦੇਣਾ।
ਛੇ ਸੱਤਾਂ ਦਿਨਾਂ ਦੇ ਵਿੱਚ ਵਿੱਚ ਸੂਪੂ। ਪਹਿਲੇ ਸੂਏ ਵੀਹ ਲੀਟਰ ਦੁੱਧ ਦਿੱਤਾ, ਬਾਈ ਕਹਿੰਦਾ ਵੀਹ ਦੇਊ ਗਾਰੰਟੀ ਵਾਲਾ। ਜਰਸੀ ਕ੍ਰਾਸ ਵੈੜ, ਕੱਦ ਕਾਠ ਵਾਲੀ, ਲੇਵਾ ਭਾਂਡਾ ਸੋਹਣਾ, ਮੋਟੇ ਮੋਟੇ ਥਣ ਵਾਲ ਢਿੱਲਾਂ ਹਜੇ ਬਹੁਤ ਪਈਆਂ, ਹਫਤੇ ਦੀ ਕੱਚੀ ਆ। ਜੇ ਕੋਈ ਭੈਣ ਭਰਾ ਕਾਫੀ ਕਲਰ ਦੀ ਜਰਸੀ ਲੈਣ ਦਾ ਚਾਹਵਾਨ ਹੋਵੇ ਤੇ ਗੁਰਦਿੱਤ ਦੇ ਘਰੇ ਆ ਜਾਓ। ਮੋਟੇ ਮੋਟੇ ਥਣ, ਫੁੱਲ ਦੂਰੀ ਚ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਆ। ਕਿੰਨੇ ਦੀ ਗੁਰਦਿੱਤ ਏ?
ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਬਾਈ।
ਪੈਂਹਠ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਥਣਾਂ ਦੀ ਸਾਫ ਸੁਥਰੀ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ।
ਅੱਜ ਯਾਰ ਅੱਜ ਮੈਂ ਤੁਹਾਨੂੰ ਇੱਕ ਦੱਸ ਦਿੰਦਾ, ਜਰਸੀ ਦੀ ਥੋੜੀ ਡਿਮਾਂਡ ਜ਼ਿਆਦਾ ਹੈ, ਜਰਸੀ ਦਾ ਮੁੱਲ ਵੀ ਜ਼ਿਆਦਾ ਤਾਂ ਹੈ।
ਠੀਕ ਹੈ,
ਐ ਕੋਈ ਡੱਬੀਆਂ ਗਾਵਾਂ ਲੈਣ ਵਾਲਾ ਹੋਵੇ ਕਵੇ ਮੈਂ ਲੈਣੀ ਆ,
ਠੀਕ ਹੈ, ਦੇ ਕੇ ਤੋਰੇਗਾ।
ਆਏ ਨਾ ਇੱਥੋਂ ਖਾਲੀ ਮੁੜ ਜੂ।
ਅੱਛਾ, ਜਮਾਂ ਲੋਟ ਪਾ।
ਹਾਂ, ਮੈਂ ਕਹਿੰਦਾ ਗਾਂ ਵਿਖਾਊਂਗਾ ਟਰੱਕ ਜਿਹੜੀਆਂ ਜਿਹੜੀਆਂ ਹੁਣ ਆ ਆ ਗਈ ਵੈੜ।
ਠੀਕ ਹੈ, ਦੱਸ ਫਿਰ ਇਹਦੇ ਬਾਰੇ।
ਇਹ ਸਰਪੰਚ ਫਾਰਮ ਆ ਬਈ ਇੱਕ, ਠੀਕ ਆ, ਬਹੁਤ ਚੰਗਾ ਫਾਰਮ ਆ ਜਿੱਥੋਂ ਗਾਂ ਲਈ ਵੀ ਆ, ਠੀਕ ਆ।
ਅੱਛਾ, ਹੂੰ,
ਉਹਨਾਂ ਦਾ ਮੁੰਡੇ ਆ ਗਾਂ ਹੁਣ ਪਹਿਲਾਂ ਨਾਂ ਸਰਪੰਚ ਫਾਰਮ ਆ। ਇਹਨੇ ਚਾਲੀ ਲੀਟਰ ਦੁੱਧ ਦਿੱਤਾ ਗਾਂ ਨੇ, ਤੀਜੇ ਸੂਏ ਸੂਣੀ ਆ।
ਠੀਕ ਹੈ। ਤੀਜਾ ਸੂਆ, ਦੇਣਾ
ਹਾਂ, ਦਿਨ ਲੈ ਲੂ ਦਸ ਜੀ।
ਕੱਢ ਬਾਹਰ ਨੂੰ।
ਹਾਂਜੀ,
ਲਓ ਜੀ, ਬਾਈ ਕਹਿੰਦਾ ਚਾਲੀ ਲੀਟਰ ਦੁੱਧ ਦਿੱਤਾ ਇਹਨੇ, ਸਰਪੰਚ ਫਾਰਮ ਚੋਂ ਲਈ ਹੈ। ਚਾਲੀ ਲੀਟਰ ਦੁੱਧ ਦੀ ਗੁਰਦਿੱਤ ਦੀ ਗਾਰੰਟੀ ਆ, ਕੋਈ ਸੌਦਾ ਕਰ ਲੇ, ਚੋ ਕੇ ਲੈ ਜੇ। ਚਾਲੀ ਲੀਟਰ ਦੁੱਧ, ਦਸਾਂ ਦਿਨਾਂ ਦੀ ਕੱਚੀ,
ਦਸ ਦਿਨਾਂ ਦੀ ਕੱਚੀ ਹੈ।
ਦਸ ਦਿਨ ਪਏ ਆ, ਤੀਜੇ ਸੂਏ ਸੂੰਦੀ ਆ। ਲੇਵਾ ਭਾਂਡਾ ਸੋਹਣਾ, ਵੱਡਾ ਹਵਾਨਾ, ਵਲ ਢਿੱਲਾਂ ਹਜੇ ਬਹੁਤ ਪਈਆਂ, ਬਾਕੀ ਦਿਨ ਹੀ ਅੱਠ ਦਸ ਪਏ ਆ। ਜੇ ਕੋਈ ਭੈਣ ਭਰਾ ਅੱਠ ਦਸ ਦਿਨ ਸਾਂਭ ਲੂਗਾ ਤੇ ਆ ਜਾਓ ਗੁਰਦਿੱਤ ਦੇ ਘਰੇ। ਰੰਗ ਪ੍ਰਿੰਟ ਪੂਰਾ ਸੋਹਣਾ, ਐਚ ਐਫ ਨਸਲ ਦੀ ਵੈੜ।
ਉਹਨਾਂ ਦਾ ਮੁੰਡਾ ਗੋਗੀ, ਗੋਗੀ ਸਰਪੰਚ ਦਾ ਹੁਣ ਉਹੀ ਫਾਰਮ ਚਲਾਉਂਦੇ ਆ, ਬਹੁਤ ਚੰਗਾ ਮੁੰਡਾ, ਇਹ ਤੋਂ ਗਾਂ ਲਈ ਆ।
ਅੱਛਾ, ਠੀਕ ਹੈ, ਠੀਕ ਹੈ। ਗੋਗੀ ਸਰਪੰਚ ਤੋਂ ਲਈ ਹੈ।
ਥਣ ਬਹੁਤ ਚੰਗੇ ਆ।
ਹਾਂਜੀ।
ਕਿੰਨੇ ਦੀ ਗੁਰਦਿੱਤੇ?
ਇਹਦਾ ਮੁੱਲ ਨਹੀਂ ਕਰਨਾ, ਪੈਂਹਠ ਹਜ਼ਾਰ ਦੀ ਦੇਣੀ ਆ।
ਪੈਂਹਠ ਦੀ ਫਾਰਮ ਵਾਲੀ।
ਹਾਂ, ਲੈਣ ਵਾਲਾ ਹੋ ਗਿਆ, ਤੈਨੂੰ ਦੱਸਿਆ ਵੀ
ਬਾਈ ਕਹਿੰਦਾ ਗਾਂ ਲੈਣ ਵਾਲਾ ਹੋਵੇ ਸਹੀ, ਪੈਂਹਠ ਹਜ਼ਾਰ ਦੀ।
ਤਿੰਨ ਲਾਈਨਾਂ ਇੱਕੋ ਫਾਰਮ ਚੋਂ, ਤਿੰਨੇ ਐਡੀਆਂ ਐਡੀਆਂ ਹੀ ਆ।
ਅੱਛਾ, ਗੋਗੀ ਫਾਰਮ ਚੋਂ।
ਹਾਂ,
ਲਓ ਜੀ, ਗੋਗੀ ਸੋਲਕੀਆਂ ਫਾਰਮ ਚੋਂ ਲਈ ਆ ਇਹ, ਸੋਲਕੀਆਂ ਫਾਰਮ ਆ। ਚਾਲੀ ਲੀਟਰ ਦੁੱਧ ਦਿੱਤਾ ਸੋਲਕੀਆਂ ਫਾਰਮ 'ਚ ਇਹਨੇ। ਤੀਜਾ ਸੂਆ, ਦਸਾਂ ਦਿਨਾਂ ਦੀ ਕੱਚੀ, ਪੈਂਹਠ ਹਜ਼ਾਰ ਦੀ। ਛੋੜ ਛੱਪਾ ਹੋ ਜੂ, ਕੋਈ ਚੱਕਰ ਨਹੀਂ, ਫੇਰ ਵੀ ਹੋ ਜੂ।
ਇੱਕ ਆਹ ਵੱਛੀ ਆ ਚੌਕੀ, ਇਹ ਵੀ ਉੱਥੋਂ ਹੀ ਆਈ ਆ।
ਇਹ ਵੀ ਉੱਥੋਂ ਹੀ ਆਈ ਹੈ।
ਇੱਕ ਉਹ ਰਹੀ ਆ, ਫੜੀ ਖੜਾ।
ਠੀਕ ਹੈ। ਫੜੀ ਖੜਾ ਭੱਜਦੀ ਆ ਉਹ?
ਨਹੀਂ ਨਹੀਂ, ਉਹ ਵੀ ਤੋਰੂਗਾ।
ਅੱਛਾ, ਤੋਰਨ ਮਾਰਾ ਫੜੀ, ਮੈਂ ਕਿਹਾ ਕਿਤੇ ਊਂ ਭੱਜਦੀ ਆ।
ਲੂਣ ਵੱਛੀ, ਚਾਰ ਦੰਦ ਬੱਚਾ,
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਇਹ ਵੀ ਵੀਹ ਲੀਟਰ ਦਊ।
ਲਓ ਜੀ, ਤਿੰਨ ਨੰਬਰ ਤੇ ਇਹ ਵੀ ਸੋਲਕੀਆਂ ਫਾਰਮ ਚੋਂ ਆਈ ਹੈ।
ਨਹੀਂ ਨਹੀਂ, ਉੱਥੋਂ ਨਹੀਂ, ਸਰਪੰਚ ਫਾਰਮ ਤੋਂ ਆਇਆ।
ਅੱਛਾ, ਸਰਪੰਚ ਫਾਰਮ ਚੋਂ। ਦਿਨ ਕਿੰਨੇ ਲੈ ਜੂ?
ਇੱਦਾਂ ਲੈ ਜੂ ਪੰਜ ਤੋਂ ਸੱਤ ਬੱਚੀ।
ਪੰਜਾਂ ਸੱਤਾਂ ਦਿਨਾਂ ਦੇ ਆਸੇ ਪਾਸੇ ਸੂਪੂ। ਬਾਈ ਕਹਿੰਦਾ ਇਹ ਕਿੰਨੇ ਦੀ?
ਇਹ ਵੀ ਪੈਂਹਠ ਦੀ ਲੱਖ।
ਇਹ ਵੀ ਪੈਂਹਠ ਦੀ।
ਹਾਂ,
ਲਓ ਜੀ, ਮੁੱਲ ਗੁਰਦਿੱਤ ਕਹਿੰਦਾ ਵਧਾਉਣਾ ਕੋਈ ਨਹੀਂਗਾ, ਪੈਂਹਠ ਪੈਂਹਠ ਹਜ਼ਾਰ ਦੀਆਂ ਦੇ ਦੇਣੀਆਂ। ਇਧਰ ਵੱਡੇ ਫਾਰਮ ਵਾਲੇ ਬੰਦੇ ਆ ਗਏ ਆ। ਠੀਕ ਆ,
ਇਹ ਕਹਿੰਦਾ ਕੋਈ ਲੈਣ ਵਾਲਾ ਹੋਵੇ ਬਾਦਸ਼ਾਹ, ਅੱਜ
ਮਾਸੜ ਭਾਂਜਾ ਇਕੱਠੇ ਹੋਏ ਫਿਰਦੇ ਆ ਅੱਜ ਤਾਂ।
ਅੱਜ ਲੈਣ ਵਾਲਾ ਹੋਵੇ ਕੋਈ ਗਾਂ, ਪਰ ਮੁੱਲ ਨਹੀਂ ਵਧਾਉਂਦੇ।
ਹੂੰ, ਅੱਛਾ।
ਹਾਂ
ਲਓ ਜੀ, ਗੁਰਦਿੱਤ ਕਹਿੰਦਾ ਮੁੱਲ ਨਹੀਂ ਵਧਾਉਂਦੇ ਅੱਜ, ਕੋਈ ਗਾਂ ਲਵੇ ਸਹੀ, ਮੁੱਲ ਇੱਥੇ ਹੀ ਰੱਖਣਾ, ਫੇਰ ਤਾਂ ਕੰਮ ਲੋਟ ਆ ਯਾਰ ਗੁਰਦਿੱਤ।
ਹਾਂ, ਕੰਮ ਪੂਰਾ ਲੋਡ ਰੱਖਣਾ। ਆਹ ਵਿਖਾ,
ਹਾਂ ਠੀਕ ਹੈ ਜੀ, ਕਹਿਣਾ ਸਿੱਧਾ।
ਆਹ ਵਿਖਾ ਇੱਧਰ ਤੂੰ ਪਹਿਲਾਂ ਮੂੰਹ ਵਿਖਾ ਇਹਦਾ,
ਆ ਲਓ ਜੀ, ਚਾਰ ਨੰਬਰ, ਬੁੱਥੀ ਬਾਥੀ ਸੋਹਣੀ ਗੁਰਦਿੱਤ ਵਾਂਗੂ, ਸੋਹਣੇ ਮੂੰਹ ਮੱਥੇ ਦੀ ਆ, ਰੰਗ ਰੂਪ ਗੁਰਦਿੱਤ ਵਾਂਗੂ ਚੰਗਾ ਇਹਦਾ ਵੀ।
ਠੀਕ ਹੈ ਨਾ? ਇਹ ਵੀ ਪੈਂਹਠ ਦੀ ਕੋਈ।
ਇਹ ਵੀ ਪੈਂਹਠ ਦੀ।
ਹਾਂ, ਕੰਮ ਅੱਜ ਇੱਥੇ ਹੀ ਰੱਖਣਾ, ਵਧਾਉਣਾ ਨਹੀਂ, ਵਧਾਉਣਾ ਨਹੀਂ।
ਲੜਿਆ ਲੁੜਿਆ ਤਾਂ ਨਹੀਂ ਕੱਬੀ ਰਹਿਣਾ ਅੱਜ ਕਿਤੇ? ਹਾਂ, ਕਹਿੰਦਾ ਅੱਜ ਇਹ ਵੀ ਪੈਂਹਠ ਦੀ।
ਇਹ ਦਸ ਦਿਨਾਂ ਦੀ ਕੱਚੀ ਆ, ਬਣੂ ਬਹੁਤ।
ਇਹ ਵੀ ਦਸਾਂ ਦਿਨਾਂ ਦੀ ਕੱਚੀ, ਦੁੱਧ ਕਿੰਨਾ ਕੱਢ ਦੂ?
ਦੁੱਧ ਇਹ ਵੀ ਛੱਬੀ ਸਤਾਈ ਲੀਟਰ ਦਿੱਤਾ ਫੇਰ।
ਲਓ ਜੀ, ਛੱਬੀ ਸਤਾਈ ਕਿਲੋ ਇਹ ਵੀ ਦੁੱਧ ਪਿਆ ਜੂ।
ਠੀਕ ਆ, ਤੋੜ ਦੇ ਤੋੜ, ਇੱਕ ਮਿੰਟ ਤੋੜਦੇ ਆ ਬਾਹਰ, ਲੰਮੀ ਰੁਕ ਜਾਏਗੀ।
ਇਹ ਵੀ ਪੈਂਹਠ ਹਜ਼ਾਰ ਦੀ। ਲਓ ਜੀ, ਆ ਚਾਰ ਨੰਬਰ ਆ, ਇਹ ਵੀ ਪੈਂਹਠ ਹਜ਼ਾਰ ਦੀ।
ਮੋੜ ਲੈ, ਚੱਲ ਵੀ
ਲਓ ਜੀ, ਇਹ ਚਾਰ ਨੰਬਰ ਆ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਤਿੰਨੇ ਡੱਬੀਆਂ ਵਹਿੜਾਂ ਪੈਂਹਠ ਪੈਂਹਠ ਹਜ਼ਾਰ ਦੀਆਂ। ਬਾਈ ਕਹਿੰਦਾ ਅਗਲਾ ਗਾਂ ਮੰਗੇ ਸਹੀ, ਦੇ ਕੇ ਮੋੜੂ ਅੱਜ।
ਮੰਨ ਲੈ ਇੱਥੇ
ਪੰਜ ਨੰਬਰ ਤੇ ਕਿਹੜੀ ਵਿਖਾਏਗਾ?
ਪੰਜ ਨੰਬਰ ਤੇ ਆਵੇ, ਇੱਧਰ ਸਮਾਨ ਬਥੇਰਾ ਹੈ।
ਸਮਾਨ ਬਹੁਤ ਆ ਬਾਈ ਕਹਿੰਦਾ ਅੱਜ।
ਚਿੱਟੀ ਵੀ ਆ
ਚਿੱਟੀਆਂ, ਲਾਲ, ਵੈਰਾਈਟੀ ਸਾਰੀ ਮਿਲ ਜੂ। ਲਓ ਜੀ, ਦੱਸ ਮਿੱਠਾ ਇਹਦੇ ਬਾਰੇ।
ਇਹ ਵੱਛੀ ਦਾ ਮੁੱਲ ਹੈਗਾ ਜੀ ਪਝੱਤਰ ਹਜ਼ਾਰ, ਦੇਣੀ ਬਹੱਤਰ ਦੀ ਆ।
ਪਝੱਤਰ ਹਜ਼ਾਰ, ਦੇਣੀ ਬਹੱਤਰ ਦੀ ਆ।
ਹਾਂ, ਦੁੱਧ ਪਿਓ ਵੀਹ ਲੀਟਰ ਇਹ,
ਦੁੱਧ ਕਿੰਨਾ ਕੱਢੂ? ਲਓ ਜੀ, ਇਹਦਾ ਮੁੱਲ ਪਝੱਤਰ, ਦੇਣੀ ਬਹੱਤਰ ਦੀ ਆ। ਲੈ ਜੂ ਹਫਤਾ,
ਇੱਕ ਹਫਤਾ ਲਓ, ਪਰ ਵੱਛੀ ਚੀਜ਼ ਆ ਇੱਕ।
ਹਫਤਾ ਲਊ ਬਾਈ ਕਹਿੰਦਾ ਬਹੱਤਰ ਹਜ਼ਾਰ ਦੀ। ਮੋੜ ਲਾ ਬੀਟੇ, ਕਮਾ ਲਿਆ ਹੈ ਪਝੱਤਰ, ਦੇਣੀ ਬਹੱਤਰ ਦੀ ਬਾਈ ਕਹਿੰਦਾ। ਈਦੂ ਪਹਿਲਾਂ ਤਿੰਨ ਪੈਂਹਠ ਪੈਂਹਠ ਹਜ਼ਾਰ ਦੀਆਂ। ਇੱਕ ਨੰਬਰ ਜਰਸੀ ਸੱਠ ਹਜ਼ਾਰ ਦੀ, ਵੀਹ ਕਿਲੋ ਦੁੱਧ ਦੀ ਬਾਈ ਕਹਿੰਦਾ ਇਹਦੀ ਗਾਰੰਟੀ। ਮੁੱਲ ਪਝੱਤਰ, ਦਿਉ ਬਹੱਤਰ ਦੀ ਬਾਈ ਕਹਿੰਦਾ। ਤੇ ਆ ਚਾਲੀ ਲੀਟਰ ਵਾਲੀ ਸਰਪੰਚ ਫਾਰਮ ਵਾਲੀ ਇਹ ਕਹਿੰਦਾ ਦੇਣੀ ਮੈਂ ਪੈਂਹਠ ਹਜ਼ਾਰ ਦੀ।
ਇਹ ਤੈਨੇ ਕੋਤੇ ਜੀ ਆਈਆਂ।
ਲਓ ਜੀ, ਇਹ ਕਹਿੰਦਾ ਬਾਈ ਕਹਿੰਦਾ ਤਿੰਨੇ ਕੋਤੇ ਚਾਹੀਆਂ ਤਾਂ ਤਿੰਨਾਂ ਦਾ ਮੁੱਲ ਇੱਕ ਹੀ ਆ, ਪੈਂਹਠ ਪੈਂਹਠ ਹਜ਼ਾਰ। ਲਓ ਜੀ, ਪੰਜ ਨੰਬਰ ਕੱਢਦਾ ਹੁਣ ਤੂੰ ਬਾਹਰ, ਛੇ ਨੰਬਰ, ਛੇ ਨੰਬਰ ਆ ਗਈ।
ਆਇਆ ਉੱਤੇ ਤੋਰ ਬਾਬਾ।
ਪੰਜ ਨੰਬਰ ਤੁਸੀਂ ਬਹੱਤਰ ਹਜ਼ਾਰ ਦੀ। ਛੇ ਨੰਬਰ ਦਸ ਕਰਦੇ ਤੇ ਇਹਦੇ ਬਾਰੇ ਵੀ।
ਇਹ ਨੰਬਰ ਨੇ ਵੀਰੇ ਚੌਵੀ ਲੀਟਰ ਦੁੱਧ ਦਿੱਤਾ, ਇਹ ਇੱਥੋਂ ਲੋਕਲ ਲਈ ਆ ਜਿਹੜੇ ਕੋਲ।
ਲਓ ਜੀ, ਇਹ ਚਿੜਕੋਂ ਲਈ ਹੈ, ਇਹਨਾਂ ਦਾ ਪਿੰਡ ਵੀ ਵੱਡਾ, ਇਹਨਾਂ ਦੇ ਪਿੰਡ 'ਚ ਵੀ ਬਹੁਤ ਪਸ਼ੂ ਆ।
ਵਿਖਾ ਚੀਜ਼ ਵੇਖਿਆ ਤੂੰ ਥੱਲਿਓਂ ਵੇਖ ਗਾਂਗਾ ਕਿਵੇਂ ਸਾਰੀਆਂ।
ਹਾਂ ਨਹੀਂ, ਜਾਨਵਰ ਚੰਗੇ ਯਾਰ ਤੇਰੇ ਸਾਰੇ, ਜਾਨਵਰ ਸਾਰੇ ਹੀ ਚੰਗੇ ਆ।
ਇਹ ਵੀ ਪੈਂਹਠ ਦੀ ਕੋਈ ਰੱਖੋ। ਚਲੋ ਜੀ,
ਚੱਕੋ ਜੀ, ਇਹ ਵੀ ਪੈਂਹਠ ਦੀ, ਇੱਕ ਹੀ ਮੁੱਲ। ਮੋੜ ਬਈ ਆ ਕਰਦਾ ਤਾਂ ਅੱਗੇ।
ਉਹ ਵਿੱਚ ਕਸਟਮਰ ਆ ਗਏ, ਗਾਂ ਦੇਣੀ ਪਈ ਉਹ ਦੇਤੀ।
ਹਾਂ ਦੋਸਤੋ, ਸੌਦਾ ਹੋਣ ਲੱਗ ਗਿਆ ਸੀਗਾ, ਉਹ ਛੇਤੀ ਕਰਦੇ ਸੀ।
ਆਪਾਂ ਆਪਾਂ ਇੰਨਾ ਟਾਈਮ ਲਿਆ, ਤੈਨੂੰ ਪਤਾ ਨਾ ਸੌਦੇ ਨੂੰ ਤਿੰਨ ਮਿੰਟ ਲਾਉਣੇ ਹੁੰਦੇ ਬਸ।
ਹਾਂ, ਅੱਜ ਦੇਣ ਵਾਲੇ ਪਾਸੇ ਹੀ ਆ ਉਹ ਗਾਂ ਦਾ ਸੌਦਾ ਖੜੇ ਖੜੇ ਹੀ ਕਰਦਾ, ਤਾਂ ਹੀ ਉਹ ਵੀਡੀਓ ਰੋਕ ਲਈ ਸੀ ਮਾੜੀ ਜੀ।
ਆਹ ਤੋਰ ਵੈੜ ਪਹਿਲਾਂ
ਆਹ ਤੋੜ ਪਹਿਲਣ ਸੂਈ ਸਵਾਈ ਕੱਢ ਬਾਹਰ ਨੂੰ,
ਫੁੱਲ ਵੱਡੇ ਗਾਂ ਬਈ, ਪਹਿਲੇ ਸੂਏ।
ਇਹ ਦੁੱਧ ਵੀ ਚੰਗਾ ਦੇ ਜੂਗੀ।
ਹਾਂ, ਦੁੱਧ ਵੀ ਵੀਹ ਲੀਟਰ ਪਿਆ ਸੀ। ਵਿਖਾ ਲੈ ਮੇਰੀ ਫਿਟਨੈਸ ਕਿਸ ਤਰ੍ਹਾਂ ਗਾਰੰਟੀ ਆ, ਘਰੇ ਕਿਸੇ ਦੇ ਕਣਕਾਂ ਵੀ ਸੱਟ ਜੇ।
ਜੇਰ ਜੂਰ ਪੈ ਗਈ। ਲਓ ਜੀ, ਘਰੇ ਬਾਈ ਕਹਿੰਦਾ ਕਿਸੇ ਦੇ ਕਿਣਕਾ ਵੀ ਜੇਰ ਦਾ ਸੈੱਟ ਜੇ ਤੇ ਗਾਰੰਟੀ ਹੋਊ ਆਪਣੀ। ਜੇਰ ਪੈ ਗਈ ਐ, ਵੀਹ ਕਿਲੋ ਦੁੱਧ ਪਿਆ ਜੂ, ਪੂਰੀ ਫੁੱਲ ਵੱਡੇ ਕੱਦ ਵਾਲੀ, ਪਹਿਲਾ ਸੂਆ ਪਲੂਣ ਮੱਛੀ ਆ, ਮੋਟੇ ਮੋਟੇ ਥਾਣ ਆ। ਬਾਕੀ ਤਾਂ ਸੂਈ ਸਵਾਈ ਆ, ਭਾਵੇਂ ਅਗਲਾ ਚੋ ਕੇ ਲੈ ਜੇ, ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂਗੀ। ਹਾਂ, ਕਿੰਨੇ ਦੀ ਕਰਦਾ ਤੇ ਇਹ?
ਹਾਂਜੀ, ਬਹੁਤ ਚੰਗੀ ਵੱਛੀ ਹੈ ਵੀ, ਸਿਰੇ ਦੀ ਆ ਜਮਾ।
ਇਹ ਕਿੰਨੇ ਦੀ ਜਾਇਜ਼ ਆ ਭਾ ਇਹਦਾ? ਨਹੀਂ, ਵੈੜ ਤਾਂ ਚੰਗੀ ਐ।
ਮੁੱਲ ਕੋਹ ਕਰਾ ਲਾ ਯਾਰ, ਪਝੱਤਰ ਕਰਾ ਲਾ, ਕੋਹ ਕਰਾ ਲਾ, ਸੱਤਰ ਹਜ਼ਾਰ ਦੀ ਵੱਛੀ ਦੇ ਦਾਂਗੇ।
ਲਓ ਜੀ, ਮੁੱਲ ਬਾਈ ਕਹਿੰਦਾ ਭਾਵੇਂ ਪਝੱਤਰ ਕਰਾ ਲਓ, ਪਹਿਲਣ ਵੱਛੀ, ਇਹ ਵੀ ਫਾਰਮ ਦੀ ਆ, ਸੱਤਰ ਹਜ਼ਾਰ ਦੀ ਦੇ ਦੇਣੀ ਆ। ਸੂਈ ਸਵਾਈ ਆ, ਜੇਰ ਵਾਲੇ ਪਾਸੇ ਓਕੇ, ਕੰਪਲੀਟ ਡਨ, ਗਾਰੰਟੀ।
ਚਵਾਈ ਨਹੀਂ ਚੰਗੀ ਲੱਗੀ,
ਲਓ ਜੀ, ਚਵਾਈ ਵੇਖੋ, ਚਵਾਈ ਵੀ ਚੰਗੀ ਆ ਯਾਰ, ਮੋਟੀ ਧਾਰ ਆ।
ਕਿਸੇ ਪਾਸੇ ਵੀ ਕੋਈ ਖੋੜ ਮੱਠ ਨਹੀਂ ਵੱਛੀ ਦਾ।
ਹਾਂ, ਲਓ ਜੀ, ਆ ਮਗਰਲੇ ਥਣਾਂ ਦੀਆਂ ਧਾਰਾਂ ਵੇਖ ਲਓ, ਵਰਦੀ ਆ ਪੂਰੀ, ਚਵਾਈ ਦੀ ਇੱਕ ਨੰਬਰ, ਐਨ ਜਮਾ ਮੋਟੀ ਧਾਰ, ਕੋਈ ਭੂਰ ਨਹੀਂ, ਛਿੱਟਾ ਨਹੀਂ ਆ, ਚਵਾਈ ਦੀ ਐਨ ਜਮਾ ਓਕੇ ਰਿਪੋਰਟ ਆ। ਬੇਚੈਨ ਹੋ ਜਾਓ ਚਵਾਈ ਵਾਲੇ ਪਾਸੇ।
ਯਾਰ ਤੂੰ ਬਈ ਆਈਡੀ ਥੋੜਾ ਵੀਡੀਓ ਬਣਾਉਣਾ ਤੇ ਨਾ ਮੈਂ ਆਈਡਾ ਇਹਨਾਂ ਨੂੰ ਲੈਣਾ, ਠੀਕ ਆ ਨਾ?
ਹਾਂ ਨਹੀਂ, ਹਾਂ ਇਹ ਤਾਂ ਗੱਲ ਤੇਰੀ ਪੱਕੀ ਹੈ।
ਹਾਂ, ਵੱਛੀ ਵੀ ਚੀਜ਼ ਹੈ ਇੱਕ, ਜੇ ਕਿਸੇ ਦੇ ਘਰੇ ਜਾਊਗੀ ਨਾ ਚਾਰ ਪੰਜ ਸੂਏ ਪੀਊਗਾ, ਲੇਵੇ ਦੀ ਫਿਟਨੈਸ ਵੇਖ ਕਿੰਨੀ ਆ।
ਨਹੀਂ, ਪੂਰੀ ਚੰਗੀ ਵੱਛੀ ਆ। ਹਾਂ ਹਾਂ, ਪੂਰਾ ਫਿੱਟ ਫਿੱਟ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਉਹ ਵੀ ਵਿਖਾ, ਦੋਵੇਂ ਵੱਛੀਆਂ ਪਲੂਣਾ ਸੂੰਗਾ ਹੋਈਆਂ ਰਾਤ ਰਾਤ ਦੀਆਂ।
ਦੋਵੇਂ ਰਾਤ ਦੀਆਂ ਪਹਿਲਣਾ ਸੂਈਆਂ।
ਹੂੰ
ਇਹ ਕਿੰਨਾ ਕੁ ਦੁੱਧ ਕੱਢ ਜੂ?
ਇਹ ਵੀ ਬਈ ਸਤਾਰਾਂ ਅਠਾਰਾਂ ਲੀਟਰ ਪਿਆ ਜੂਗੀ ਇਹ ਵੱਛੀ, ਜਣੀ ਲਵੀ ਬਾਹਲੀ ਆ, ਇਹ ਦੋਂਦਾ ਬੱਚਾ ਹੀ ਹੈ।
ਦੋਂਦਾ।
ਹਾਂ, ਆ ਪੀਸ ਵਿਖਾ ਯਾਰ ਤੂੰ, ਜਿਹੜੀ ਨਿਕਲੂਗੀ ਨਾ ਇਹ ਵੇਖ ਵੱਛੀ।
ਲਓ ਜੀ, ਹੂੰ ਲਓ ਜੀ, ਇਹ ਇਹ ਦੋਂਦੀ, ਇਹ ਜੋੜਾ ਰਾਤ ਦਾ ਸੂਇਆ ਵਾ, ਦੋਵਾਂ ਦੀ ਜੇਰਾਂ ਜੂਰਾਂ ਵਾਲੇ ਪਾਸੋਂ ਓਕੇ ਆ।
ਮੋੜਦਾ ਵੀਰ,
ਮਾਲ ਲੈਂਦਾ ਚੰਗਾ ਮੁੰਡਾ, ਲੈਂਦਾ ਬਹੁਤ ਗਿਣਤੀ ਚ, ਜਦੋਂ ਮਰਜ਼ੀ ਆ ਜਾਓ। ਮੋੜ ਮਿੱਤਰਾ ਬਿਰਤੀਆਂ ਓਕੇ। ਇਹ ਕਿੰਨੇ ਦੀ ਕਰ ਦਿੱਤੇ?
ਇਹ ਦੇ ਦਾਂਗੇ ਪੈਂਹਠ ਹਜ਼ਾਰ ਦੀ ਵੱਛੀ।
ਲਓ ਜੀ, ਸੱਠ ਦੇ ਪੰਜ, ਪੈਂਹਠ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ। ਅਠਾਰਾਂ।
ਆਫਰ ਲਾ ਦਿੰਦੇ ਚੱਲ ਯਾਰ, ਸੂਈਆਂ ਦੋ ਹੀ ਇੱਥੇ ਕਿਹੜਾ ਰੋਜ਼ ਰੋਜ਼ ਆਉਣੀਆਂ।
ਹਾਂ ਹਾਂ
ਸੂਈਆਂ ਦਾ ਕਿਸੇ ਨੇ ਜੋੜਾ ਲੈਣਾ ਪੈਂਹਠ ਪੈਂਹਠ ਇੱਕ ਤੀਹ ਦਾ ਜੋੜਾ।
ਹਾਂ, ਲਓ ਜੀ, ਉਹ ਸੱਤਰ ਮੁੱਲ ਕੀਤਾ ਸੀ ਉਹਦਾ, ਪੈਂਹਠ ਪੈਂਹਠ ਦੀਆਂ ਹੀ ਦੇ ਦੇਣੀਆਂ ਦੋਵੇਂ। ਜੋੜਾ ਕੋਈ ਲੈ ਲੂ ਬਾਈ, ਕਿਹੜਾ ਕਹਿੰਦਾ ਕਿਹੜਾ ਨਿੱਤ ਨਿੱਤ ਆਉਣੀਆਂ ਜਿਹਨੇ ਲੈਣੀਆਂ। ਜੋੜਾ ਇੱਕ ਤੀਹ ਦਾ, ਦੋਵੇਂ ਇੱਕ ਤੀਹ ਦੀਆਂ। ਇਹ ਤੇ ਆ ਕਿ ਬਸ ਬਹੁਤ ਆ।
ਬਹੁਤ ਆ ਕੱਚੀਆਂ ਦਾ ਵੀ ਖੜੀ, ਕੱਚੀ ਕੱਚੀਆਂ ਦਾ ਬਹੁਤ ਖੜੀਆਂ।
ਹਾਂ, ਵੈੜਾਂ ਬਹੁਤ ਖੜੀਆਂ, ਕੱਚੀਆਂ ਹੈਗੀਆਂ। ਅੱਜ ਦੀ ਵੀਡੀਓ 'ਚ ਇੰਨੇ ਜਾਨਵਰ ਵਿਖਾਤੇ ਆ, ਸਾਰੇ ਜਾਨਵਰ ਪੂਰੇ ਚੰਗੇ ਆ।
ਇੱਕ ਆਹ ਵੱਛੀ ਬਹੁਤ ਚੰਗੀ ਖੜੀ ਆ, ਇਹ ਤਿਆਰ ਹੀ ਆ, ਇਹ ਚਿੱਟੇ ਰੰਗ ਦੀ ਆ।
ਹਾਂ ਹਾਂ, ਲਓ ਜੀ, ਇੱਕ ਚਿੱਟੇ ਰੰਗ ਦੀ ਹੋਰ ਜੇ ਕਿਸੇ ਨੇ ਲੈਣੀ ਆ ਤਾਂ। ਕਿੰਨਾ ਕੁ ਦੁੱਧ ਦੁੱਧ ਕੱਢ ਜੂ?
ਦੁੱਧ ਪਿਆਊ ਅਠਾਰਾਂ ਉੱਨੀ ਲੀਟਰ, ਪਲੂਨ ਨੇ ਦਿੱਤਾ, ਦੂਏ ਸੂਏ ਸੂਣੀ ਆ।
ਦੂਜਾ ਸੂਆ, ਅਠਾਰਾਂ ਉੱਨੀ ਕਿਲੋ ਦੁੱਧ ਪਿਆ ਜੂ। ਕਿੰਨੇ ਦੀ ਕਰ ਦਿੱਤੇ?
ਇਹ ਵੀ ਦੇ ਦਾਂਗੇ ਪੈਂਹਠ ਹਜ਼ਾਰ ਦੀ ਕੋਈ।
ਲਓ ਜੀ, ਇਹ ਵੀ ਚੱਕੋ ਪੈਂਹਠ ਹਜ਼ਾਰ ਦੀ। ਅੱਜ ਜਿਆਦੇ ਭਾਅ ਪੈਂਹਠ ਪੈਂਹਠ ਵਾਲੀ ਆ। ਪਹਿਲੀ ਤਿੱਖੜੀ ਵੀ ਪੈਂਹਠ ਵਾਲੀ ਸੀ, ਦੋ ਤਿੰਨ ਚਾਰ ਨੰਬਰ ਆ। ਹੁਣ ਫੇਰ ਸੂਈਆਂ ਸਵਾਈਆਂ ਪੈਂਹਠ ਪੈਂਹਠ ਦੀਆਂ ਕਹਦੀਆਂ, ਆ ਵੀ ਪੈਂਹਠ ਪੈਂਹਠ ਦੀ।
ਪੈਂਹਠ ਪੈਂਹਠ ਦੀਆਂ ਕਰਦੇ ਯਾਰ, ਸਾਰੀਆਂ ਪੈਂਹਠ ਪੈਂਹਠ ਦੀਆਂ ਕਰਦੇ, ਉਹ ਇੱਕ ਦੋ ਛੱਡ ਕੇ ਸਾਈਕਲ ਛੱਡ
ਇੱਕ ਦੋ ਛੱਡ ਕੇ ਸਾਰੀਆਂ ਹੀ ਪੈਂਹਠ ਪੈਂਹਠ ਦੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਾਹ।